ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਰਵਿੰਦਰ ਸਿੰਘ ਖਾਲਸਾ, ਮੈਂਬਰ ਅੰਤਰਿਮ ਕਮੇਟੀ SGPC Shri Fatehgarh Sahib ਤੋਂ ਜਿੱਥੇ ਜਥੇ ਦੇ ਨਾਲ ਅੱਜ ਜਾ ਰਹੇ ਹਾਂ ਡਿਪਟੀ ਲੀਡਰ ਬਣ ਕੇ, ਤੇ ਉੱਥੇ ਸਭ ਤੋਂ ਪਹਿਲਾਂ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ ਪੇਸ਼ ਕਰਦੇ ਹਾਂ ਤੇ ਉੱਥੇ ਗਵਰਨਮੈਂਟ ਦਾ, pakistan ਗਵਰਨਮੈਂਟ ਦਾ ਤੇ ਇੰਡੀਆ ਗਵਰਨਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੇ ਸਾਰੇ ਵੀਜ਼ੇ ਜਿੰਨੇ ਅਸੀਂ ਅਪਲਾਈ ਕੀਤੇ ਨੇ ਤੇ 1942 ਵੀਜ਼ਾ ਅਸੀਂ ਅਪਲਾਈ ਕੀਤਾ ਤੇ ਸਾਰੇ ਹੀ ਜਿਹੜੇ ਵੀਜ਼ੇ ਨੇ ਉਹ ਅਸੀਂ ਪ੍ਰਾਪਤ ਕਰ ਚੁੱਕੇ ਹਾਂ ਤੇ ਇਸ ਕਰਕੇ ਦੋਨੇ ਹੀ ਗਵਰਨਮੈਂਟ ਸਾਹਿਬਾਨਾਂ ਦਾ ਅਸੀਂ ਤਹਿ ਦਿਲੋਂ ਸਤਿਕਾਰ ਤੇ ਧੰਨਵਾਦ ਕਰਦੇ ਹਾਂ ਤੇ ਸ਼ਾਨੋ ਸ਼ੌਕਤ ਦੇ ਨਾਲ।
ਪ੍ਰੋਗਰਾਮ ਦੱਸ ਦਿਓ, ਕਿੱਥੋਂ ਸ਼ੁਰੂ ਹੋ ਕੇ ਕਿੱਥੇ ਕਿੱਥੇ ਜਾਣਾ ਜੀ?
ਇਹ ਅੱਜ ਅਸੀਂ ਸਾਰੇ amritsar ਸਾਹਿਬ ਦੀ ਧਰਤੀ ਤੋਂ ਜਾ ਕੇ ਵਾਹਗਾ ਬਾਰਡਰ ਦੇ ਰਾਹੀਂ ਅਸੀਂ ਪੰਜਾ ਸਾਹਿਬ ਵਿਖੇ ਜਾਵਾਂਗੇ ਤੇ ਇੱਕ ਜਥਾ ਜਿਹੜਾ ਉਹਨਾਂ ਨੇ ਦੋ ਪਾਸੇ ਜਥੇ ਵੰਡੇ ਨੇ, ਦੂਸਰਾ ਜਥਾ ਜਿਹੜਾ ਨਨਕਾਣਾ ਸਾਹਿਬ ਵਿਖੇ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਪੰਜਾ ਸਾਹਿਬ ਤੋਂ ਚੱਲ ਪਏਗਾ ਵਾਪਸ ਨਨਕਾਣਾ ਸਾਹਿਬ ਨੂੰ ਤੇ ਨਨਕਾਣਾ ਸਾਹਿਬ ਵਾਲਾ ਪੰਜਾ ਸਾਹਿਬ ਵੱਲ ਨੂੰ ਚੱਲ ਪਏਗਾ। ਇਸ ਤਰ੍ਹਾਂ ਕਰਕੇ ਜਥਾ ਪੂਰਾ ਇਕੱਠ ਹੋਣ ਕਰਕੇ, ਰਸ਼ ਹੋਣ ਕਰਕੇ, ਜ਼ਿਆਦਾ ਵਿਅਕਤੀ ਸ਼ਰਧਾਵਾਨ ਜਾਣ ਕਰਕੇ ਉਹ ਜਥੇ ਦੋ ਪਾਸੇ ਉਹਨਾਂ ਨੇ ਵੰਡੇ ਨੇ। ਤੇ ਜਿਹੜਾ ਅੱਗੇ ਖਾਲਸਾ ਸਾਜਣਾ ਦਿਵਸ ਅਸੀਂ ਪੰਜਾ ਸਾਹਿਬ ਦੀ ਧਰਤੀ ਤੇ ਮਨਾਉਂਦੇ ਹਾਂ, ਐਤਕੀ ਜਿਹੜਾ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹ ਸਾਰਾ ਹੀ ਸਮੂਹ ਜਿਹੜਾ ਹੈ ਇਹ ਖਾਲਸਾ ਸਾਜਣਾ ਦਿਵਸ ਮਨਾਏਗਾ। ਤੇ ਫਿਰ ਇੱਕ ਵਾਰ ਲੱਖ ਲੱਖ ਵਾਰ ਵਧਾਈਆਂ ਪੇਸ਼ ਕਰਦੇ ਹਾਂ ਸੰਗਤਾਂ ਨੂੰ ਤੇ ਦੋਨੇ ਗਵਰਨਮੈਂਟਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਵੀਜ਼ੇ ਸਾਨੂੰ ਸਾਰੇ ਸਾਰੇ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ।
ਆਪਣਾ ਨਾਮ ਦੱਸ ਦਿਓ।
ਮੈਂ ਅਰਵਿੰਦਰ ਸਿੰਘ ਖਾਲਸਾ, ਅੰਤਰਿਮ ਕਮੇਟੀ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ amritsar ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹਾਂ ਤੇ ਸਾਰੀਆਂ ਸੇਵਾਵਾਂ ਨਿਭਾਵਾਂਗੇ।
ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ pakistan ਜਾ ਰਹੇ ਹੋ?
baisakhi ਪੁਰਬ ਮਨਾ ਕੇ ਆਵਾਂਗੇ। ਠੀਕ ਹੈ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਵਾਰ ਜਾਂਦਾ ਹੈ ਮਗਰ ਇਸ ਵਾਰ
ਆਪ ਸਭ ਨੂੰ ਪਤਾ ਕਿ ਅੱਜ ਅਸੀਂ pakistan ਜਾ ਰਹੇ ਹਾਂ।
ਜਿੱਥੇ ਮੈਂ ਸਮੁੱਚੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ।
ਸਭ ਤੋਂ ਪਹਿਲਾਂ ਪੰਜਾ ਸਾਹਿਬ ਜਾਵਾਂਗੇ, ਪੰਜਾ ਸਾਹਿਬ baisakhi ਦਾ ਦਿਹਾੜਾ ਮਨਾਵਾਂਗੇ ਔਰ ਸਾਡੀ ਕੋਸ਼ਿਸ਼ ਹੈ ਕਿ ਉਹਦੇ ਨਾਲ ਹੀ ਕਰਤਾਰਪੁਰ ਸਾਹਿਬ ਉਹ ਜਿਹੜਾ ਦਿਹਾੜੀ ਦਾ ਖਾਲਸੇ ਦਾ ਜਨਮ ਦਿਨ ਹੈ, ਉੱਥੇ ਆ ਕੇ ਮਨਾਇਆ ਜਾਵੇ।
ਉਹਦੇ ਨਾਲ ਨਾਲ ਇਹ ਵੀ ਸਨਮਰ ਬੇਨਤੀ ਕਰਦਾ ਕਿ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਧਾਮੀ ਸਾਹਿਬ, ਉਹਨਾਂ ਨੇ ਜਿੰਨੇ ਵੀ ਪਾਸਪੋਰਟ ਭੇਜਿਆ ਸੀਗਾ ਦਫ਼ਤਰ ਦੀ ਤਰਫ, ਉਹ ਸਾਰੇ ਹੀ ਜਿਹੜੇ ਵੀਜ਼ੇ ਨੇ ਅਸੀਂ ਪ੍ਰਾਪਤ ਕਰ ਚੁੱਕੇ ਹਾਂ।
ਔਰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਐਤਕੀ ਪੂਰਾ ਜੋ ਜਥਾ ਹੈ ਉਹ ਜਾ ਰਿਹਾ, ਕਿਸੇ ਨੂੰ ਰਿਜੈਕਟ ਨਹੀਂ ਕੀਤਾ pakistan ਵਾਲਿਆਂ ਨੇ।
6100 ਜਥਾ ਦਾ ਜਥਾ ਜਾ ਰਿਹਾ ਤੇ ਜਿਨ੍ਹਾਂ ਦੇ ਅਸੀਂ ਉੱਥੇ ਪੰਜਾ ਸਾਹਿਬ ਵਿਖੇ ਇਹ ਖਾਲਸਾ ਸਾਜਨਾ ਦਿਵਸ ਮਨਾਉਣਾ ਹੈ।
ਸਾਰੇ ਸਾਰੇ ਯਾਤਰੀ ਜਿਹੜੇ ਉਤਸ਼ਾਹ ਦੇ ਵਿੱਚ ਨੇ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਆਪਣੀ ਗੱਲ ਉਹਨਾਂ ਨਾਲ ਕੋਈ ਸਾਂਝੀ ਕਰਕੇ ਆਈਏ, ਜਿਵੇਂ ਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਜੂਨ ਦੇ ਵਿੱਚ, ਸਾਡੀ ਡੇਟ ਥੋੜ੍ਹੀ ਉਹਨਾਂ ਨਾਲ ਚੇਂਜ ਹੋ ਜਾਂਦੀ ਆ, ਉਹ ਉਸੇ ਡੇਟ 'ਤੇ ਮਨਾਉਂਦੇ ਨੇ ਔਰ ਸਾਡਾ ਹੋ ਸਕਦਾ ਕਿ ਉਦੋਂ ਜਥਾ ਫਿਰ ਸਾਡਾ ਨਹੀਂ ਭੇਜਿਆ ਜਾਂਦਾ।
ਹਰ ਸਾਲ ਅਸੀਂ ਉੱਥੇ ਮਨਾਉਂਦੇ ਹਾਂ, ਪਰ ਐਤਕੀ ਪਤਾ ਲੱਗਿਆ ਕਿ ਕਰਤਾਰਪੁਰ ਸਾਹਿਬ ਵਿਖੇ ਜਿਹੜਾ ਇਹ ਪੁਰਬ ਹੈ ਖਾਲਸਾ ਸਾਜਨਾ ਦਿਵਸ, ਉੱਥੇ ਮਨਾਇਆ ਜਾਣਾ ਹੈ। ਅਸੀਂ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਇਹ ਪੁਰਬ ਮਨਾ ਕੇ ਆਵਾਂਗੇ ਤੇ ਦੋਨੋਂ ਹੀ ਸਰਕਾਰਾਂ ਦਾ ਤਹਿ ਦਿਲੋਂ ਸਤਿਕਾਰ ਤੇ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਪੂਰੇ ਪੂਰੇ ਵੀਜ਼ੇ ਸ਼ਰਧਾ ਸਤਿਕਾਰ ਦੇਖਦੇ ਹੋਏ ਦਿੱਤੇ ਨੇ।
ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀਆਂ ਡੇਟਸ ਨੇ ਉਹ ਮਿਲ ਜਾਣ ਇੱਕ ਦੂਜੇ ਨਾਲ, ਤਾਂ ਕਿ ਫਿਰ ਯਾਤਰੀ ਉਦੋਂ ਵੀ ਜਾ ਸਕਣ।
ਤਹਿ ਦਿਲੋਂ ਸਤਿਕਾਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅਸੀਂ
ਖਾਲਸਾ ਸਾਜਣਾ ਦਿਵਸ ਤੇ ਹਰ ਸਾਲ ਜਿਹੜਾ ਵਿਸ਼ੇਸ਼ ਜਥਾ ਉਹ pakistan ਸਥਿਤ ਗੁਰਧਾਮਾਂ ਦੇ ਦਰਸ਼ਨ ਲਈ ਭੇਜਿਆ ਜਾਂਦਾ। ਪਿਛਲੇ ਸਮੇਂ 'ਚ ਵੱਡੀ ਪੱਧਰ ਤੇ ਜਿਹੜੇ ਵੀਜ਼ੇ ਕੱਟੇ ਜਾਂਦੇ ਸੀ, ਜਿਨ੍ਹਾਂ ਵਿੱਚ ਸਿੱਖਾਂ ਨੂੰ ਮਨਾਂ ਨੂੰ ਬਹੁਤ ਠੇਸ ਪਹੁੰਚਦੀ ਸੀ, ਕਿਉਂਕਿ ਸਿੱਖ ਹਮੇਸ਼ਾ ਹੀ ਆਪਣੇ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨਦਾਰ ਦਾ ਤਾਂਘ ਕਰਦਾ ਹੈ। ਪਰ ਇਸ ਵਾਰ ਮੈਂ pakistan ਸਰਕਾਰ ਤੇ pakistan ਐਮਬੈਸੀ ਦਾ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ 100% ਵੀਜ਼ੇ ਦੇ ਕੇ ਸਿੱਖਾਂ ਨੂੰ ਆਪਣੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਦਾ ਮੌਕਾ ਦਿੱਤਾ।
ਪਰ ਜੋ ਇਸ ਵਾਰ ਧਾਰਮਿਕ ਭਾਵਨਾ ਸਤਿਕਾਰ ਕੀਤਾ ਗਿਆ, ਲੱਗਦਾ ਹੈ ਬਰਕਰਾਰ ਰਹਿਣਾ ਚਾਹੀਦਾ ਹਮੇਸ਼ਾ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਡਾ ਡੈਲੀਗੇਸ਼ਨ ਵੀ ਮਿਲ ਕੇ ਆਇਆ ਸੀ, ਜਿਨ੍ਹਾਂ ਨੇ ਸਾਡੀ ਉਦੋਂ ਮੰਗ ਸੀ ਕਿ ਵੱਧ ਤੋਂ ਵੱਧ ਜਿਹੜੇ ਉਹ ਸਿੱਖਾਂ ਨੂੰ ਵੀਜ਼ੇ ਦਿੱਤੇ ਜਾਣ ਤਾਂ ਜੋ ਸਿੱਖ ਆਪਣੇ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕਰ ਸਕਣ।
ਇਸ ਵਾਰੀ ਜਥੇ ਨਾਲ ਕੀ ਕੀ ਸਿਹਤ ਸਮੱਗਰੀ ਭੇਜੀ ਜਾ ਰਹੀ ਹੈ? ਸਿੱਖ ਸਮੱਗਰੀ, ਕਕਾਰ ਕੀ ਕੁਝ ਭੇਜੀ?
ਕਕਾਰ, ਜਿਸ ਤਰ੍ਹਾਂ ਕਿ ਪੰਜ ਪਿਆਰੇ ਉੱਥੇ ਅੰਮ੍ਰਿਤ ਸੰਚਾਰ ਲਈ ਕਕਾਰ ਭੇਜੇ ਜਾ ਰਹੇ ਨੇ ਤੇ ਜਿਹੜਾ ਹੋਰ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਨੇ ਜਾਂ ਹੋਰ ਜਿਹੜਾ ਸਮਾਨ ਜਿਹੜਾ ਮੰਗ ਸੀ ਉਹ ਸਾਰੀ ਭੇਜ ਦਿੱਤੇ ਜਾਣ। ਧੰਨਵਾਦ ਜੀ।
ਜਥਾ ਵਾਪਸ ਕਦੋਂ ਆਏਗਾ?
ਜਥਾ 19 ਤਰੀਕ ਨੂੰ pakistan ਸਥਿਤ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਏਗਾ।
ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਜੀ?
ਗਿਆਨ ਸਿੰਘ ਮੇਰਾ ਨਾਂ ਹੈ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਤੇ ਇਹ ਯਾਤਰਾ ਹੁਣ ਕਿੱਥੇ ਜਾ ਰਹੀ ਜੱਥਾ ਜੀ?
ਨਨਕਾਣਾ ਸਾਹਿਬ ਜਾ ਰਹੀ, ਪੰਜਾ ਸਾਹਿਬ ਜਾ ਰਹੀ ਹੈ ਜੀ।
ਕਿੰਨੇ ਕੁ ਟੋਟਲ ਮੈਂਬਰ ਹੈ ਜਿਹੜੇ ਐਤਕੀ ਜੱਥੇ ਵੱਲੋਂ ਜਾ ਰਹੇ ਜੀ?
1942 ਬੰਦੇ ਆ ਜੀ ਜਿਹੜੇ ਜਥੇ 'ਚ ਜਾ ਰਹੇ ਆ ਜੀ।
ਐਤਕੀ ਕੋਈ ਵੀਜ਼ਾ ਤੇ ਕੈਂਸਲ ਨਹੀਂ ਹੋਇਆ ਲੱਗਦਾ ਜੀ?
ਨਹੀਂ, ਕਿਸੇ ਦਾ ਵੀਜ਼ਾ ਐਤਕੀ ਕੈਂਸਲ ਨਹੀਂ ਹੈ। ਐਤਕੀ ਸਰਕਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਵੀ ਸਾਡੇ ਸਾਰੇ ਵੀਜ਼ੇ ਲਾਤੇ।
ਅੱਛਾ,
ਸਾਨੂੰ ਬਹੁਤ ਮਨ ਨੂੰ ਖੁਸ਼ੀ ਆ ਵੀ ਸਾਡਾ ਵੀਜ਼ਾ ਲੱਗ ਗਿਆ।
ਫਿਰ ਇਹ ਸਰਕਾਰਾਂ ਤੋਂ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਇਹੀ ਆ ਵੀ ਇਸੇ ਤਰੀਕੇ ਨਾਲ ਸਾਰਿਆਂ ਦੇ ਵੀਜ਼ੇ ਲੱਗਦੇ ਰਹਿਣ ਤੇ ਸਾਰੇ ਵਧੀਆ ਤਰੀਕੇ ਨਾਲ ਦਰਸ਼ਨ ਕਰਦੇ ਰਹਿਣ, ਕਿਸੇ ਦੇ ਮਨ ਨੂੰ ਇਹ ਰੋਸ ਨਾ ਹੋਵੇ, ਇੱਦਾਂ ਦੀਆਂ ਸਹੂਲਤਾਂ ਮਿਲਦੀਆਂ ਰਹਿਣ।
ਸਹੂਲਤਾਂ ਮਿਲਦੀਆਂ ਰਹਿਣ।
ਬੀਬੀ ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਤੁਸੀਂ?
ਜਸਵਿੰਦਰ ਕੌਰ, ਇਹ ਕੱਟੂਆ ਪਿੰਡ ਤੋਂ ਆਇਆ, ਧਨੌਲਾ ਕੋਲੋਂ, ਬਰਨਾਲਾ ਜ਼ਿਲ੍ਹਾ।
ਤੇ ਇਹ ਜੱਥਾ ਅੱਜ ਕਿੱਥੇ ਜਾ ਰਿਹਾ ਤੇ ਕਦ ਲਈ ਜਾ ਰਿਹਾ ਜੀ?
ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ ਜੀ, ਯਾਤਰਾ ਲਈ ਜਾ ਰਹੇ ਹਾਂ।
ਯਾਤਰਾ ਲਈ ਜਾ ਰਹੇ।
ਤੇ ਕਿੰਨੇ ਕੁ ਮੈਂਬਰ ਜਾ ਰਹੇ, ਕੁਛ ਹੈ ਵੀ ਨਹੀਂ?
ਅਸੀਂ ਤਾਂ ਦੋ ਜਾਣੇ ਆ।
ਉਹ ਸਾਰੇ ਹੀ ਟੋਟਲ?
ਇਹਦੇ ਹਰਿਮੰਦਰ ਸਾਹਿਬ ਤੋਂ 1942 ਬੰਦੇ ਜਾ ਰਹੇ ਆ ਜੀ।
ਹਾਂ, ਸਾਰਾ।
ਅੱਛਾ, ਤੇ ਕਿੰਨੀ ਕੁ ਮਨ ਨੂੰ ਖੁਸ਼ੀ ਹੋ ਰਹੀ ਗੁਰੂ ਧਾਮਾਂ ਦੇ
ਬਹੁਤ
ਬਹੁਤ ਖੁਸ਼ ਹਾਂ,
ਦਰਸ਼ਨ?
ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ।
ਬਹੁਤ ਖੁਸ਼ ਹੁੰਦੀ ਹੈ।
ਅੱਛਾ, ਕੀ ਸਰਕਾਰਾਂ ਤੋਂ ਕੀ ਆਸ ਰੱਖਦੇ, ਇਸੇ ਤਰ੍ਹਾਂ ਵੀਜ਼ੇ ਲੱਗਦੇ ਰਹਿਣ ਸਾਰੇ?
ਐਸੇ ਤਰੀਕੇ ਨਾਲ ਵੀਜ਼ੇ ਸਾਰੇ ਲੱਗਦੇ ਰਹਿਣ ਤਾਂ ਸਾਰਿਆਂ ਨੂੰ ਖੁਸ਼ੀ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਜੇ ਤੁਸੀਂ ਜੀ?
ਸਾਡਾ ਨਾਂ ਹੈ ਸੁਲੱਖਣ ਸਿੰਘ ਹੈ ਜੀ।
ਕਿੰਨੇ
ਆਏ ਅਸੀਂ ਮਤਲਬ ਦਾਲ ਮਨੰਗਲ ਪਿੰਡ ਹੈ, ਬਟਾਲਾ ਸ਼ਹਿਰ ਦੇ ਲਾਗੋਂ ਜੀ।
ਤੇ ਕਿੰਨੇ ਮੈਂਬਰ ਆਏ ਜੇ?
ਅਸੀਂ ਚਾਰ ਮੈਂਬਰ ਹਾਂ ਜੀ ਆਪਣੇ ਪਿੰਡ ਦੇ।
ਹੁਣ ਇਹ ਜੱਥਾ ਕਿੱਥੇ ਜਾ ਰਿਹਾ ਤੇ ਕਦ ਲਈ ਜਾ ਰਿਹਾ ਜੀ?
ਇਹ ਜਾ ਰਹੇ ਸ੍ਰੀ ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਸੱਚਾ ਸੌਦਾ, baisakhi ਤੇ ਯਾਤਰਾ ਜਾ ਰਹੀ ਹੈ ਜੀ ਦਰਬਾਰ ਸਾਹਿਬ ਦੀ ਤਰਫੋਂ, amritsar ਤਰਫੋਂ।
ਅੱਜ ਜਿਸ ਤਰ੍ਹਾਂ ਜੀ ਅੱਗੇ ਬੜੇ ਵੀਜ਼ੇ ਕੱਟੇ ਜਾਂਦੇ, ਪਹਿਲੀ ਵਾਰੀ ਹੋਇਆ ਸਾਰੇ ਦੇ ਸਾਰੇ ਵੀਜ਼ੇ ਲੱਗ ਗਏ ਆ?
ਹਾਂ ਜੀ, ਅਰਕਮ ਬਹੁਤ ਜ਼ਿਆਦਾ ਲੱਗੇ, ਪਿਛਲੀ ਵਾਰ ਬੜੇ ਕੱਟੇ ਗਏ ਜੀ।
ਤੇ ਕਿੰਨੀ ਕੁ ਮਨ ਨੂੰ ਖੁਸ਼ੀ ਜੀ ਗੁਰੂ ਧਾਮਾਂ ਦੇ ਦਰਸ਼ਨ?
ਖੁਸ਼ੀ ਬਹੁਤ ਹੈ, ਬਾਬੇ ਦੀ ਕਿਰਪਾ ਨਾਲ ਹੀ ਜਾ ਰਹੇ ਹਾਂ ਜੀ, ਖੁਸ਼ੀ ਹੈ ਤਾਂ ਹੀ ਬਾਬਾ ਖਾ ਰਿਹਾ ਸਾਨੂੰ।
ਸਰਕਾਰਾਂ ਤੋਂ ਕੀ ਆਸ ਕਰਦੇ ਹੋ?
ਸਰਕਾਰਾਂ ਵੀ ਠੀਕ ਹੀ ਹੈ, ਸਰਕਾਰਾਂ ਦੇ ਕੀ ਹੈ, ਇਹ ਤਾਂ ਹੁਣ ਹਾਂ।
ਨਹੀਂ, ਅੱਜ ਤਰ੍ਹਾਂ ਵੀਜ਼ੇ ਅੱਗੇ ਕੱਟੇ ਜਾਂਦੇ ਸੀਗੇ?
ਨਹੀਂ, ਅਰਕਾਂ ਤੇ ਚਲੋ ਮਹਾਰਾਜ ਦੀ ਕਿਰਪਾ ਹੀ ਆ, ਸਰਕਾਰ ਦੀ ਵੀ ਕਿਰਪਾ ਹੀ ਆ ਜਿਹਨੇ ਸਭ ਲਾ ਦਿੱਤੇ ਵਿੱਚ। ਬਾਕੀ ਉਹ pakistan ਦੀ ਵੀ ਕਿਰਪਾ ਵਾ ਜਿਨ੍ਹਾਂ ਨੇ ਇੰਨੀ ਸੰਗਤ ਸਾਂਭਣੀ ਆ ਜੀ।